ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਤੁਸੀਂ ਕੋਈ ਵੀ ਖੇਤੀ ਦਾ ਸੰਦ ਵੇਚਣਾ ਹੋਵੇ ਜਾਂ ਕੋਈ ਵੀ ਕਾਰ ਵੇਚਣੀ ਹੋਵੇ ਜਾਂ ਟਰਾਲੀ ਵੇਚਣੀ ਹੋਵੇ, ਕੁਝ ਵੀ ਵੇਚਣਾ ਹੋਵੇ ਤਾਂ ਸਾਨੂੰ ਸਾਡੇ ਦਿੱਤੇ ਹੋਏ ਨੰਬਰਾਂ 'ਤੇ 8289005622 ਤੇ ਟੇਢੀਆਂ ਫੋਟੋਆਂ ਭੇਜ ਦਿਓ ਜੀ ਤੇ ਨਾਲ ਮਾਡਲ ਤੇ ਰੇਟ ਲਿਖਣਾ ਨਾ ਭੁੱਲਣਾ। ਤੇ ਆਓ ਅੱਜ ਦੀ ਵੀਡੀਓ ਨੂੰ ਅਸੀਂ ਸ਼ੁਰੂ ਕਰਦੇ ਹਾਂ ਤੇ ਕਰਦੇ ਹਾਂ ਇੰਜੋਏ। ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਹੋਪ ਸਾਰੇ ਠੀਕ ਹੀ ਹੋਵੋਗੇ ਜੀ। ਟਰੈਕਟਰ ਸਾਡੇ ਕੋਲ ਆ ਗਿਆ ਜੀ, ਐਡ ਲੱਗੀ ਹੋਈ ਹੈ, ਸਟੈਂਡਰਡ DI 335, model ਹੈਗਾ ਜੀ 2008 ਤੇ ਪ੍ਰਾਈਸ ਹੈਗਾ ਜੀ 2,50,000 ਰੁਪਈਆ ਤੇ ਟਾਇਰ ਹੈਗਾ ਜੀ 60% ਤੇ ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਨਵਾਂ ਬੋਰ ਹੋਇਆ ਹੋਇਆ ਜੀ, ਨਵੀਂ ਲਿਫਟ ਪੰਪ ਹੈਗਾ ਜੀ ਤੇ ਨਵਾਂ ਰੇਡੀਏਟਰ ਆ। ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਜ਼ਿਆਦਾ ਗੁੱਡ ਹੈਗੀ ਹੈ ਜੀ ਤੇ ਵਿਲੇਜ ਹੈਗਾ ਜੀ ਥਰਾਜ, ਸਰਸਾ ਦੇ ਕੋਲੇ, ਹਰਿਆਣਾ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ, ਸਟੈਂਡਰਡ DI 335 ਹੈ ਜੀ, ਕੰਡੀਸ਼ਨ ਕਾਫੀ ਵਧੀਆ ਪਈ ਹੈ ਜੀ। ਟਰੈਕਟਰ ਰੋਟਾਵੇਟਰ ਹੈ ਜੀ, 6 ਫੁੱਟਾ ਰੋਟਾਵੇਟਰ ਆ, ਪ੍ਰਾਈਸ ਹੈਗਾ ਜੀ 25,000 ਰੁਪਈਆ। ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ ਤੇ ਵਿਲੇਜ ਹੈਗਾ ਜੀ ਥਰਾਜ, ਸਰਸਾ ਦੇ ਕੋਲੇ, ਹਰਿਆਣਾ ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਰੋਟਾਵੇਟਰ 6 ਫੁੱਟਾ ਜੀ, 25,000 ਰੁਪਈਆ ਰੇਟ ਹੈ ਜੀ ਤੇ ਕੰਮ ਲੈਣ ਨੂੰ ਕੋਈ ਮਾੜਾ ਨਹੀਂ, ਜੇ ਛੋਟਾ ਮੋਟਾ ਕੰਮ ਲਈ ਜਾਓ ਤਾਂ ਇਹਨੂੰ ਰੋਟਾਵੇਟਰਾਂ ਨੂੰ ਕੁਛ ਨਹੀਂ ਹੁੰਦਾ ਜੀ ਤੇ ਬਹੁਤ ਹੀ ਜ਼ਿਆਦਾ ਵਧੀਆ ਰੋਟਾਵੇਟਰ ਮਤਲਬ ਲੱਗਿਆ। ਤੇ ਅੱਗੇ ਸਾਡੇ ਕੋਲ ਆ ਜਾਂਦਾ ਹੈ 911, Hmt 911 ਹੈਗਾ ਜੀ ਟਰੈਕਟਰ ਤੇ 99 ਮਾਡਲ ਟਰੈਕਟਰ ਆ ਜੀ, ਬਰਨਾਲਾ ਏਰੀਆ ਟਰੈਕਟਰ ਦਾ, 80 ਪੈਸੇ ਟਾਇਰ ਹੈਗਾ ਜੀ ਪਿਛਲੇ ਤੇ ਇੰਜਨ ਗੇਅਰ ਪੂਰਾ ਟੌਪ ਹੈ ਜੀ। ਤੇ ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ ਤੇ ਰੇਟ ਹੈਗਾ 1,45,000 ਰੁਪਈਆ ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਕਾਫੀ ਚੰਗੀ ਕੰਡੀਸ਼ਨ ਦੇ ਵਿੱਚ ਟਰੈਕਟਰ ਜਿਹੜਾ ਹੈਗਾ ਜੀ। ਤੇ ਅੱਗੇ ਸਾਡੇ ਕੋਲ ਆ ਜਾਂਦਾ ਜੀ ਸਵਰਾਜ 735 ਤੇ ਟਾਇਰ ਹੈਗੇ ਆ ਜੀ 70 ਪੈਸੇ ਤੇ ਓਰੀਜਨਲ ਪੇਂਟ ਆ ਜੀ, ਮਾਡਲ ਹੈਗਾ 1990 ਤੇ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਡਿਸਪਲੇ ਤੇ ਸ਼ੋਅ ਹੋ ਰਹੇ ਨੇ ਜੀ। ਪ੍ਰਾਈਸ ਹੈਗਾ 90,000 ਰੁਪਈਆ ਤੇ ਕਾਫੀ ਚੰਗੀ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗਾ ਜੀ। ਏਰੀਆ ਨਹੀਂ ਦੱਸਿਆ ਤੇ ਤੁਸੀਂ ਫੋਨ ਨੰਬਰ ਨੋਟ ਕਰਕੇ ਇਹਨਾਂ ਦਾ ਏਰੀਆ ਪੁੱਛ ਸਕਦੇ ਹੋ ਜੀ। ਤੇ ਅੱਗੇ ਸੋਨਾਲੀਕਾ 750, ਮਾਡਲ 2001 ਆ ਜੀ, ਪੰਜਾਬ ਨੰਬਰ ਆ, ਰੇਟ 2,30,000 ਰੁਪਈਆ ਜੀ। ਬੈਕ ਟਾਇਰ 45 ਪੈਸੇ ਤੇ ਫਰੰਟ ਟਾਇਰ 90 ਪੈਸੇ ਆ ਜੀ ਤੇ ਵਿਲੇਜ ਹੈਗਾ ਬਦਬਾਰ, ਡਿਸਟ੍ਰਿਕਟ ਬਰਨਾਲਾ ਜੀ। ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਚੰਗੀ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗਾ ਜੀ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਜੀ ਤੇ ਹੋਰ ਜਾਣਕਾਰੀ ਤੁਸੀਂ ਫੋਨ ਨੰਬਰ 'ਤੇ ਲੈ ਸਕਦੇ ਹੋ ਜੀ ਟਰੈਕਟਰ ਦੀ। ਅੱਗੇ ਸਾਡੇ ਕੋਲ ਆ ਜਾਂਦੀ ਹੈ ਜੀ ਟਰਾਲੀ। ਟਰਾਲੀ ਦਾ ਸਾਈਜ਼ ਹੈਗਾ ਜੀ 13 ਬਾਈ 6 ਦਾ ਤੇ ਟਰਾਲੀ ਨੂੰ ਬੈਸਟ ਆਇਰਨ ਲੱਗਿਆ ਹੋਇਆ ਜੀ। ਏਰੀਆ ਹੈਗਾ ਰਾਜਪੁਰਾ ਤੇ ਟਾਇਰ 60 ਪੈਸੇ ਜੀ, ਮਾਡਲ ਹੈਗਾ 2006 ਤੇ ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ, ਡਿਸਪਲੇ 'ਤੇ ਸ਼ੋਅ ਹੋ ਰਹੇ ਨੇ ਤੇ ਪ੍ਰਾਈਸ ਹੈਗਾ ਜੀ 93,000 ਰੁਪਈਆ। ਤੁਸੀਂ ਕੋਈ ਵੀ ਟਰਾਲੀ ਵੇਚਣੀ ਚਾਹੁੰਦੇ ਹੋਵੋ ਜਾਂ ਕੋਈ ਵੀ ਟਰੈਕਟਰ ਜਾਂ ਕੋਈ ਵੀ ਕਾਰ, ਕੋਈ ਵੀ ਖੇਤੀ ਦਾ ਸੰਦ ਵੇਚਣਾ ਚਾਹੁੰਦੇ ਹੋ ਤਾਂ ਸਾਡੇ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ 'ਤੇ ਸਾਨੂੰ WhatsApp ਕਰ ਸਕਦੇ ਹੋ ਜੀ ਫੋਟੋਆਂ।
ਤੇ ਅੱਗੇ ਸਾਡੇ ਕੋਲ ਆਉਂਦਾ ਜੀ ਫੋਰਡ 3600, ਮਾਡਲ ਹੈਗਾ ਜੀ 1994, ਰੇਟ ਹੈਗਾ ਜੀ 1,85,000 ਰੁਪਈਆ। ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ ਤੇ ਨੰਬਰ ਪੰਜਾਬ ਆ ਜੀ 25 ਨੰਬਰ PB 25 4925। ਤੇ ਤੁਸੀਂ ਕੋਈ ਵੀ ਟਰੈਕਟਰ ਵੇਚਣਾ ਚਾਹੁੰਦੇ ਹੋ ਜਾਂ ਕੋਈ ਵੀ ਟਰਾਲੀ, ਖੇਤੀ ਦਾ ਸੰਦ ਵੇਚਣਾ ਚਾਹੁੰਦੇ ਹੋ ਤਾਂ ਸਾਨੂੰ 8289005622 ਤੇ ਨੰਬਰ ਦੇ ਉੱਤੇ ਟੇਢੀਆਂ ਫੋਟੋਆਂ ਭੇਜ ਦਿਓ ਜੀ ਤੇ ਨਾਲ ਮਾਡਲ ਤੇ ਰੇਟ ਰੂਟ ਜ਼ਰੂਰ ਲਿਖ ਦਿਓ ਜੀ। ਤੇ ਅੱਗੇ ਸਾਡੇ ਕੋਲ ਟਰਾਲੀ ਆ ਜਾਂਦੀ 12 ਬਾਈ 6.5 ਫੁੱਟ ਦੀ ਤੇ ਜੈਕ ਵਾਲੀ ਟਰਾਲੀ ਆ ਜੀ, ਟਾਇਰ 'ਚ ਕੋਈ ਕੱਟ ਨਹੀਂ ਜੀ, ਫਰੀਦਕੋਟ ਏਰੀਆ ਜੀ। ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਵੀਡੀਓ ਵਿੱਚ ਕੋਈ ਕਮੀ ਰਹਿ ਗਈ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।